ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਗੱਲ ਕਰਨੀ ਹੈ ਰਸਤਿਆਂ ਬਾਰੇ, mp ਦੇ ਬਾਰੇ। ਇਹ ਦੇਖ ਲਓ ਤੁਸੀਂ, ਇਹ ਮਸ਼ੀਨ ਨੇ ਜਾਣਾ ਉਧਰ ਦਿਖਾਵਾਂ। ਹਾਂ, ਇੱਧਰ ਟਰਾਲੀ ਜਾ ਰਹੀ ਹੈ ਪਿੱਛੋਂ ਦੀ ਇਹਦੇ, ਉਹ ਅੰਬ ਕੋਲੇ ਜਾਣਾ, ਉਹ ਤੂੜੀ ਦਾ ਢੇਰ ਉਦੋਂ ਵੀ ਅੱਗੇ ਜੇ। ਤੇ ਇੰਨੀ ਪ੍ਰੋਬਲਮ ਹੈ ਰਸਤਿਆਂ ਦੀ। ਪਿੱਛੋਂ ਪਹਿਲਾਂ ਤਾਂ ਉਧਰੋਂ ਕੱਟ ਲਾ ਕੇ ਆਈਏ ਸਾਰੇ ਚੋਂ, ਜਾਣੀ ਇਹ ਇੱਧਰ ਦੀ ਆ ਪਿੰਡ ਦਾ ਰਾਹ, ਇੱਕ ਉਹ ਚੱਲੇ ਮਸ਼ੀਨ, ਆਹ ਰਸਤਾ ਜਿਹੜੇ ਪਿੰਡ ਦੀ ਜ਼ਮੀਨ ਆ ਉਹੀ ਪਿੰਡ ਚੋਂ, ਤੇ ਆਪਾਂ ਇੱਧਰਲੇ ਪਿੰਡ ਦੇ ਵਿੱਚ ਰਹਿੰਦੇ ਆ। ਇੱਧਰ ਦੀ ਕੋਈ ਰਸਤਾ ਨਹੀਂ ਜ਼ਮੀਨ ਦਾ, ਮਸ਼ੀਨ ਬਾਰੇ, ਮਸ਼ੀਨ ਦਾ ਟਰੈਕਟਰ ਦਾ ਰਸਤਾ ਸਿਰਫ, ਟਰੈਕਟਰ ਵੀ ਪੂਰਾ ਪੂਰਾ ਹੀ ਆਉਂਦਾ। ਤੇ ਪਿੱਛੋਂ ਕੱਟ ਲਾ ਕੇ ਆਈ ਹੈ ਪੂਰੇ ਆ, ਇਹ 'ਚ ਕੱਟ ਲਾਇਆ, ਕੱਟ ਲਾ ਕੇ ਉਹ ਅੱਗੇ ਫੇਰ ਵੱਢਿਆ ਪਿਆ ਸੀ ਕਿਸੇ ਦਾ, ਥੱਬੇ ਚੱਕ ਕੇ ਉਹ ਅੱਗੇ ਅੱਗੇ ਜਾ ਰਹੇ ਨੇ ਬੰਦੇ ਰਸਤਾ ਕਰਾਉਂਦੇ। ਉੱਧਰ ਵੀ ਪਤਾ ਨਹੀਂ ਹੁਣ ਹੋਰ ਕਿਸੇ ਦੇ ਕੱਟ ਲਾਉਣਾ ਪਊ ਜਾਂ ਨਹੀਂ, ਜਾਣੀ ਬਹੁਤ ਦਿੱਕਤ ਹੈ ਰਸਤਿਆਂ ਦੀ। ਪਹਿਲਾਂ ਇੱਧਰ ਦੀ ਕੱਢਣ ਲੱਗੇ ਸੀ। ਆਹ ਦੇਖੋ ਤੁਸੀਂ, ਦਰਖਤ ਦਰੁਖਤ ਜੇ ਬਾਹਲੇ ਕਰਕੇ ਨਾ ਲੰਘਦੀ ਨਹੀਂ। ਇਹ ਉਹ ਪਿੰਡ 'ਚ ਆ ਰਿਹਾ ਰਸਤਾ, ਪਹਿਲਾਂ ਉੱਧਰ ਨੂੰ ਜਾਣ ਲੱਗੇ ਸੀ, ਆਹ ਰਾਹ ਜਾਂਦਾ ਉਹ ਖੇਤ ਨੂੰ, ਉਹ ਯਾਰੀ ਟਰਾਲੀ। ਤੇ ਪਹਿਲਾਂ ਮੋੜੀ ਦੀ ਆਪਾਂ ਮਸ਼ੀਨ ਇੱਧਰ ਨੂੰ, ਆ ਉਹ ਕਿੱਕਰ ਜੀ ਅੜ ਗਈ ਦੀ, ਇੱਧਰ ਦੀ ਨਹੀਂ ਗਈ, ਇੱਧਰੋਂ ਆਈ ਆ ਪਿੱਛੋਂ। ਆਹ ਤਾਰ ਫਿਰੀ ਆ ਸਾਰੀ ਇਹ, ਜਾਣੀ ਉਹ ਮੰਨ ਲਓ ਜਿਵੇਂ ਇੱਧਰ ਦੂਆ ਪਿੰਡ ਹੈ, ਇੱਧਰ ਦੂਆ ਪਿੰਡ ਹੈ, ਇੱਧਰੋਂ ਪਿੱਛੋਂ ਕੱਟ ਲਾ ਕੇ ਆਈ ਹੈ। ਉਹ ਪਾ ਰਹੇ ਥੈਲੇ 'ਚ ਦਾਣੇ। ਆਹ ਖੱਤੇ ਤੋਂ ਪਰਾਂ ਵੀ ਕੱਟ ਲਾ ਕੇ ਆਈ ਹੈ, ਇੱਥੋਂ ਲੰਘੀ ਨਹੀਂ ਤੇ ਫੇਰ ਇੱਥੋਂ ਵਾਪਸ ਕਰੀ, ਬਹੁਤ ਔਖੀ ਮੋੜ ਮੂੜ ਕੇ ਇੱਥੋਂ ਉਹ ਫੇਰ ਲਾਤਾ ਕੱਟ। ਉਹ ਦੇਖੋ, ਪਹਿਲਾਂ ਥੱਬੇ ਲਾ ਕੇ ਲੰਘਾਈ ਤੀ ਚੱਕ ਕੇ, ਹੁਣ ਫੇਰ ਉੱਥੇ ਫੇਰ ਅੱਗੇ ਕੱਟ ਲਾਇਆ। ਇੰਨੀ ਦਿੱਕਤ ਆ ਰਹੀ ਹੈ, ਜਾਣੀ ਮੈਨੂੰ ਲੱਗਦਾ ਵਿੱਘੇ ਪੰਜ ਚਾਰ ਹੋਣਗੇ, ਪਤਾ ਹੀ ਨਾ, ਜਵਾਬ ਦੇ ਨਹੀਂ ਸਕਦੇ ਹੁਣ ਕਿਸੇ ਨੂੰ। ਉਦੋਂ ਬਾਅਦ ਰਾਹਾਂ 'ਚ ਟਾਈਮ ਖਰਾਬ ਹੋ ਜਾਂਦਾ। ਅਗਲਾ ਕਹਿੰਦਾ ਮਸ਼ੀਨਾਂ ਚਲਾਉਣੀਆਂ ਬਹੁਤ ਔਖੀਆਂ ਨੇ। ਹੁਣ ਆਪਾਂ ਜਾਂਦੇ ਹਾਂ ਖੇਤ ਦੇ ਲਵੇ। ਲੈ ਵੀ ਇੱਕ ਮਸ਼ੀਨ ਹੈ, ਬੰਦੇ ਦੋ ਉੱਪਰ, ਇੱਕ ਆਹ ਫਿਰਦਾ, ਇੱਕ ਆਹ ਬੈਠਾ, ਇੱਕ ਆਹ ਬੈਠਾ, ਇੱਕ ਇੱਧਰ ਮਗਰ ਆ, ਇੱਕ ਮੈਂ ਆ। ਹਾਂ, ਕਿਆ ਬਈ ਟੋਟਲ ਬੰਦੇ ਸੱਤ, ਇੱਕ ਮਸ਼ੀਨ ਨਾਲ।
2, 4, 6, 7 ਬੰਦੇ ਆ ਬਈ।
ਇੰਨਾ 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 ਫਿਰ ਸਟਾਫ ਤੁਹਾਨੂੰ ਫਿਰ ਚੱਲ ਲੈਂਦਾ ਮਾਲਕ
ਬਈ ਚਾਹ ਪਾਣੀ ਨਾਲ ਤਾਂ ਨਹੀਂ ਚੱਲਦਾ ਸਾਨੂੰ,
ਹੈਂ, ਤੇ ਰੋਟੀ ਪਾਣੀ ਨੂੰ ਊਂ ਚੱਲ ਲੈਂਦਾ ਕੰਮ ਨੂੰ।
ਉਹ ਚੱਲ ਲੈਂਦਾ ਵੀ ਕੰਮ ਕੁੰਮ ਕਰਾਈ ਜਾਂਦੇ ਆ।
ਹਾਂ, ਜਦ ਪੈਸਿਆਂ ਦਾ ਹਿਸਾਬ ਆਉਂਦਾ,
ਚਲਾ ਕੇ
ਪੈਸੇ ਪੂਸਿਆਂ ਦਾ ਬਾਈ, ਕਿੱਲਿਆਂ ਦਾ ਹਿਸਾਬ ਫਿਰ ਕਿਹਦਾ ਕਿਹਦਾ ਹੁੰਦਾ?
ਬਈ ਉਹ ਤਾਂ ਜਿਹੜਾ ਚਲਾ ਰਿਹਾ ਉਹਦਾ ਹੀ ਹੁੰਦਾ ਬਈ।
ਜਾਂ ਛੋਟਾ ਘੇਰਾ ਦੇਖ ਤੂੰ ਮਾੜਾ ਮੋਟਾ ਕਿਤੇ ਖੱਬੇ ਖੁੱਬੇ ਚ ਮਾਰ ਕੇ।
ਉਹ ਕਬਜ਼ਾ ਖੁੱਲ ਗਿਆ ਫੀਲਡ ਵਾਲਾ।
ਜਦੋਂ ਪੈਸੇ ਲੈਣ ਜਾਂਦੇ ਆ, ਅਗਲਾ ਕਹਿੰਦਾ ਨਹੀਂ ਤਾਂ ਚਾਹ ਪੀ ਗਏ ਤੁਸੀਂ। ਇੱਕ ਦੋ ਵਿੱਘਿਆਂ ਦਾ ਪੈਸੇ ਨਹੀਂ ਦਿੰਦਾ ਸਾਨੂੰ।
ਆਹ ਤੁਹਾਡਾ ਮੇਨ ਆ ਬੰਦਾ ਆਹ।
ਆਹ ਫੋਰਮੈਨ ਹੈ ਜੀ ਸਾਡਾ।
ਲਓ ਜੀ, ਮਸ਼ੀਨ ਚੱਲਦੀ ਛੱਡਿਆ ਉਧਰ ਆਪਾਂ, ਉਹ ਚੱਲਦੀ ਹੈ। ਤੇ ਹੁਣ ਆਪਾਂ ਜਾਣਾ ਬਾਜ਼ਾਰ, ਤਾਂ ਕਰਕੇ ਆ ਗਏ। ਤੇ ਦਿਖਾਉਣ ਲੱਗਿਆ ਇਹਨਾਂ ਦਾ ਸਿਸਟਮ ਟਰਾਂਸਫਾਰਮ ਦਾ ਕਿੰਨਾ ਨੀਵਾਂ ਹੈ, ਦੇਖੋ 4-5 ਫੁੱਟ ਉੱਚਾ ਧਰਤੀ ਤੋਂ ਮਸਾਂ। ਤੇ ਆਹ ਇਹਨਾਂ ਦੇ ਹੋਣੇ ਸਟਾਰਟਰ, ਇਹਦੇ ਧਰ ਕੇ ਕੁੰਡੀਆਂ ਜਿੱਧਰ ਨੂੰ ਮਰਜ਼ੀ ਤਾਰ ਪਾਓ, ਮੋਟਰ ਚਲਾਓ, ਕੋਈ ਸਹੂਲਤ ਨਹੀਂ ਹੈਗੀ ਯਾਰ। ਲਾਈਟ ਵੀ ਲਵਾ ਸਕਦੇ ਨੇ ਨਾ, ਲਾਈਟ ਕੱਟਣ ਜਿਵੇਂ ਆਪਣੇ ਕਣਕਾਂ ਪੱਕ ਜਾਂਦੀਆਂ ਨੇ, ਕਣਕਾਂ ਦੀ ਲਾਈਟ ਘੱਟ ਨਹੀਂ ਆਉਂਦੀ, ਸ਼ਾਮ ਜੇ ਨੂੰ ਆਉਂਦੀ ਹੈ ਜਿਵੇਂ, ਐਂ ਨਹੀਂ ਪਤਾ ਸਾਲੀ 24 ਘੰਟੇ ਚੱਲਦੀ ਰਹੀ ਉਰੇ ਤਾਂ। ਇਹੋ ਜਿਹਾ ਸਿਸਟਮ ਹੈ। ਡਰ ਡਰ ਕੇ ਤਾਰਾਂ ਤੋਂ ਮਸਾਂ ਚਲਾਉਂਦੇ ਆ ਮਸ਼ੀਨ। ਆਪਣੀ ਮਸ਼ੀਨ ਵੱਢ ਕੇ ਗਿਆ ਸਾਰਾ। ਆ ਇੱਧਰ ਐਂ ਵੱਢਿਆ ਜਿਹਾ ਦੇਖ ਲਓ, ਵਿੱਚੋਂ ਗੇੜਾ ਜਿਹਾ ਦਬਾ ਲੈਂਦੇ ਨੇ, ਨਰਮ ਜਿਹਾ ਇਹ ਕੰਮ ਪੂਰਾ ਨਰਮ ਨਰਮ ਹੀ ਛਡਾ ਦਿੰਦੇ ਨੇ। ਉਹ ਪੱਕਾ ਉੱਧਰ ਗੇੜਾ ਦਵਾਈ ਜਾਂਦੇ ਨੇ। ਇੱਧਰ ਵੀ ਆਈਆਂ ਸਾਈਡਾਂ ਸਾਈਡਾਂ ਖੜੀਆਂ ਨੇ, ਆ ਵੱਢਿਆ। ਲਓ ਜੀ, ਨਾ ਮਸ਼ੀਨ ਕੋਲੋਂ ਆ ਗਏ ਆਪਾਂ ਤੇ ਨਹਾ ਧੋ ਕੇ ਹੁਣ ਚੱਲੇ ਆ ਬਾਜ਼ਾਰ। ਉੱਥੋਂ ਲੈ ਕੇ ਆਉਣੀ ਆ ਬੈਲਟ ਜੀ। ਆ ਚੱਲਦੀ ਆ ਨਵੀਂ ਕਰਤਾਰ, ਆਹੀ ਪਿੰਡ ਚ ਆਈ ਆ ਐਤਕੀ। ਕਿਹਦੇ ਚੱਲਦੀ ਆ ਓਏ? ਮੋਟਰ ਬੰਨਣ ਵਾਲਿਆਂ ਦੇ। ਫਲੋਰ ਵਾਲੀ ਬੈਲਟ ਜੀ ਲਵਾਂ ਇੱਕ, ਬਾਜ਼ਾਰ ਚੱਲਦੇ ਆ ਹੁਣ।
ਇੱਧਰ ਪਤਾ ਨੀ ਨਾ।
ਨਾ ਇੱਧਰ ਖੜੇ ਨੇ ਛੋਲੇ ਹੀ ਛੋਲੇ ਐਤਕੀ, ਛੋਲੇ ਵੱਧ ਨੇ ਯਾਰ, ਲੋਕ ਕਹਿੰਦੇ ਨੇ ਘੱਟ ਨੇ। ਆ ਕਣਕ ਆ ਮੜੀ, ਇਦੋਂ ਗਾਹਾਂ ਵੀ ਛੋਲੇ। ਉਹ ਮਿੱਟੀ ਕੱਢ ਬਾਈ, ਲੋਡ ਮੰਨਣ ਲੱਗ ਗਿਆ, ਮਿੱਟੀ ਫਸ ਗਈ। ਯਾਰ ਆਇਆ ਮਗਰਾੜ ਚ ਫਸ ਗਿਆ। ਐ ਨਹੀਂ ਸਾਲਾ ਤੁਰਦਾ ਯਾਰ। ਚੱਲ ਉਹ ਉੱਥੇ ਕੱਢੀ ਨਾਲ ਮੈਂ ਛੋਲੇ ਪੱਟ ਕੇ ਲਿਆਉਂ। ਆ ਫਸ ਗਈ ਮਿੱਟੀ, ਭੈਣ ਦੇ ਪੈਰ ਤੱਤਾ ਕਰਦਾ ਉਹ। ਕੱਢੀ ਨੰਬਰ, ਛੋਲੇ ਪੱਟ ਕੇ ਲਿਆਉਣਾ ਮੈਂ ਪੁੱਛ ਕੇ। ਡਾਂਗਾ ਪੈਣ। ये ले लें यार चने खाने के लिए। ਹੈਂ, ਵਧੀਆ ਬੰਦਾ ਕਹਿੰਦਾ ਲੈ ਲਓ। ਆਹ ਖੜੀ ਆ ਇੱਕ, ਚਾਰ ਖੜਦੀਆਂ ਹੁੰਦੀਆਂ ਨੇ ਉਰੇ ਨਾ ਓਏ, ਇਹ ਗਈਆਂ ਵੀ ਨੇ।
ਹੈਗਾ ਫਿਰ ਵੀ ਆਪਾਂ ਨੂੰ 3-4 ਕਿਲੋਮੀਟਰ ਦਾ ਪੰਪ ਜਾ। ਹੁਣ ਇਹ ਬਣਿਆ ਵੀ 2 ਸਾਲ ਦਾ, ਪਹਿਲਾਂ ਉਹ ਉਧਰੋਂ ਲਿਆਉਣਾ ਪੈਂਦਾ ਸੀ ਗੋਂਸਲੇ ਤੋਂ। ਆ ਜਾਂਦੇ ਜਾਂਦੇ ਮਹਾਂ ਝੀਲ ਜੀ ਵੀ ਦੇਖ ਲਈ, ਇਹਦੀ ਇੱਕ ਵਾਰੀ ਵੀਡੀਓ ਆਪਾਂ ਪਹਿਲਾਂ ਹੀ ਪਾਈ ਸੀ, ਵੀ ਕਿਹਾ ਤੇ ਆਪਾਂ 40-50 ਫੁੱਟ ਡੂੰਘੀ ਇਹ। ਦੇਖੋ ਆਰਾਮ ਨਾਲ 40-50 ਫੁੱਟ ਤੇ ਹੁਣ ਖਾਲੀ ਹੈ ਇਹ, ਜਮੀ ਖਾਲੀ ਤਾਂ ਨਹੀਂ ਹੈਗਾ ਇਹ ਤਾਂ, ਇਹ ਵੀ ਹੋਊਗਾ ਹਜੇ 10 ਫੁੱਟ ਵਾਂਗੂ ਤਾਂ ਹੋਊਗਾ। ਹਾਂ, ਹੁਣ ਤਾਂ ਬੈਠੇ ਨੇ ਝੋਪੜੀਆਂ ਬਾਈ ਵਿੱਚ ਬੰਦੇ ਹੋਏ। ਉਹ ਪੁਲ ਜੇ ਤੋਂ ਵੀਡੀਓ ਪਾਈ ਸੀ, ਦੇਖ ਲਓ ਪੁਲ ਤੱਕ ਪਾਣੀ ਸੀ। ਆਹ ਪੁਲ ਜਿਹਾ ਸੀ, ਦੇਖ ਲਓ ਇਹਦੇ ਲੇਵਲ ਦੇਖ ਰਿਹਾ ਪਾਣੀ ਦਾ ਕਿੱਥੇ ਤੱਕ ਸੀਗਾ।
ਇਹ ਮੱਛੀਆਂ ਓਏ।
ਉਹ ਜਾਲ ਲਾਇਆ ਮੱਛੀਆਂ ਫੜਨ। ਇਹਦੀ ਹਾਲਤ ਹੀ ਖਾਸੀ ਖਰਾਬ ਕਰੀ ਪਈ ਆ ਪੁਲ ਜੇ ਦੀ। ਆ ਚੱਟਾ ਜੱਟਾ ਜਿਹੜਾ ਅੱਡ ਜਾਂਦੀ ਨਾ ਇੱਥੇ ਤੱਕ ਦੀ। ਹਜੇ ਵੀ ਬਹੁਤ ਆ ਪਾਣੀ ਤਾਂ। ਫੜ ਲਿਆ ਇੱਕ ਅੱਧੀ ਮੱਛੀ ਅੰਬਰ ਫੜ ਲਈਆਂ ਉਹਨਾਂ ਨੇ। ਉਹ ਪਾਣੀ ਇੱਧਰ ਨੂੰ ਕੱਢ ਰਿਹਾ ਜੀ ਹੁਣ, ਖੇਤ ਖੂਤ ਨਾ ਲੱਗ ਜਾਂਦਾ ਹੋਵੇ।
ਹੂੰ।
ਕਿਸ਼ਤੀਆਂ ਛੋਟੀਆਂ ਛੋਟੀਆਂ ਰੱਖੀ ਬੈਠੇ ਨੇ ਆਲੇ ਦੁਆਲੇ। ਚੱਲ ਚੱਲੀਏ। ਤੇ ਸੰਦੀਪ ਕਹਿੰਦਾ ਗੋਲ ਗੱਪੇ ਖਾਣੇ ਨੇ, ਗੋਲ ਗੱਪੇ ਵਾਲਿਆਂ ਨੂੰ ਦੇਖ ਕੇ ਗੋਲ ਅੰਦਰ ਗਰਮ ਕਰਕੇ ਖਵਾਉਂਦੇ ਨੇ ਮਾਲ। ਆਹ ਢੋਲੀ ਤੇ ਰੱਖੀ ਬੈਠਾ ਮਹਿਤਪੁਰ ਸ਼ਹਿਰ। ਹਾਂ, ਮਿਰਚ ਵਾਲੀ ਖਾਂਦੇ ਨੇ ਲੋਕ ਉਧਰ। ਆਪਣਾ ਤਾਂ ਅੱਡ ਬਣਵਾਇਆ ਸਮਾਨ ਘੱਟ ਮਿਰਚ ਵਾਲਾ, ਬਹੁਤ ਮਿਰਚ ਖਾਂਦੇ ਨੇ। ਗੋਲ ਗੱਪਿਆਂ ਤੋਂ ਬਾਅਦ ਹੁਣ ਕਹਿੰਦਾ ਜੂਸ ਪੀਣਾ। ਲੈ ਲਈ ਬੈਲਟ ਜੀ, ਬੈਲਟ ਕਿੱਥੇ ਫਸਾਈ ਆਪਣੀ?
ਆ ਤੀ।
ਇੱਕ ਆਹ ਰੈਗੂਲੇਟਰ ਜਿਹਾ ਕਹਿੰਦਾ ਗੈਸ ਦਾ ਲੀਕ ਹੋ ਗਿਆ ਹੁਣ। ਆਹ ਇੱਕ ਨਵਾਂ ਹੀ ਜੱਬ ਖਾਨਾ ਛੇੜਨ ਲੱਗ ਗਿਆ, ਕਹਿੰਦਾ ਇਹ ਆਹ ਬਣਦਾ ਟੋਲ ਪਲਾਜ਼ਾ ਆ, ਸੋਇਆਬੀਨ ਚ ਬਣਿਆ ਸੀਗਾ, ਬਣਨਾ ਇਹ ਰੋਡ ਚੌੜਾ ਹੋਊਗਾ। ਹੁਣ ਚੱਲੇ ਆਂ ਵਾਪਸ ਆਪਾਂ, ਸਮਾਨ ਸਮੂਨ ਲੈ ਲਿਆ ਸਾਰਾ। ਵਿੱਚ ਇਹੋ ਜਿਹੀਆਂ ਵੀ ਪਈਆਂ ਨੇ ਤੇ ਵਿੱਚ ਵੱਢੀਆਂ ਵੀ ਜਾ ਰਹੀਆਂ ਨੇ। ਰਲਮਾ ਮਿਲਮਾ ਹੀ ਆ ਕੰਮ, ਜ਼ੋਰ ਵਾਲਾ ਨਹੀਂ ਹੈਗਾ ਸੀਜ਼ਨ। ਇਕੱਠਾ ਹੀ ਆਇਆ ਇਕੱਠਾ ਹੀ ਵੜਤਾ ਨਾ ਮੁੱਕ ਗਿਆ, ਉਹ ਨਹੀਂ ਹੈਗਾ ਕੰਮ।
ਕਿੰਨਾ ਟਾਈਮ ਹੋ ਗਿਆ ਦੇਖੀ?
6:12।
6:12 ਹੋ ਗਏ ਤੇ ਸਾਰੇ ਉਰੋਂ ਭੱਜ ਗਏ ਘਰਾਂ ਨੂੰ। ਆ ਰੇੜੀਆਂ ਰੂੜੀਆਂ ਵਾਲੇ, ਖਾਣ ਪੀਣ ਵਾਲੇ ਖੜੇ ਤੇ ਉਰੇ ਪਹਿਲਾਂ, ਹੁਣ ਗਏ ਅਸੀਂ। ਇੰਨੀ ਸਾਜਰੇ ਬਸ 7, 7:30 ਵਜੇ ਦੁਕਾਨਾਂ ਦੁਕਾਨਾਂ ਬੰਦ ਕਰਨ ਲੱਗ ਜਾਂਦੇ ਨੇ। ਆ ਉਰੇ ਲੱਗਦੀਆਂ ਨੇ ਜੂਸ ਜਾਸ ਵਾਲੀਆਂ। ਆ ਗਈ ਝੀਲ ਹੀ ਹੋਈ ਪਾਣੀ ਵਾਲੀ।